ਤੇ ਕੰਪਨੀ ਨੇ ਆ- ਆਪਦਾ ਇੱਥੇ ਆਉਣ ਤੇ ਇੰਨੀ ਦੇਰੀ ਕਾਹਤੋਂ ਕੀਤੀ ਜਾਂ ਉਹਦੇ ਡੀਲਰ ਦੀ ਸੁਣਵਾਈ ਕਾਹਤੋਂ ਨਹੀਂ ਕਰੀ?
ਬਿਲਕੁਲ ਬਿਲਕੁਲ ਜੀ, ਮੈਂ ਦੱਸਦਾ।
ਤੁਹਾਨੂੰ ਇਸ ਗੱਲ ਦਾ ਕੋਈ ਸ਼ਿਕਵਾ, ਗਿਲਾ ਸ਼ਿਕਵਾ ਲੱਗਦਾ ਵੀ ਕੰਪਨੀ ਆਉਣ ਦੇ ਵਿੱਚ ਲੇਟ ਹੋ ਗਈ?
ਬਿਲਕੁਲ, ਥੋੜਾ ਜਿਹਾ ਕੰਪਨੀ ਨੂੰ ਪਹਿਲਾਂ ਆਉਣਾ ਚਾਹੀਦਾ ਸੀ, ਕਿਉਂਕਿ ਸਾਨੂੰ ਆ- ਸਾਡੇ ਲਈ ਫਿਰ ਦੇਖੋ ਫਸਟ ਚਾਂਸ ਹੈ।
ਕੰਪਨੀ ਜ਼ਿੰਮੇਵਾਰੀ ਲੈਂਦੀ ਆ, ਨਾਲ ਮੈਂ ਜ਼ਿੰਮੇਵਾਰੀ ਲੈਂਦਾ।
ਬਾਈ ਜੀ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਬਿਲਕੁਲ ਜ਼ਿੰਮੇਵਾਰੀ ਲੈਣੇ ਵੀਰੇ।
ਕਿੰਨੇ ਟਾਈਮ ਦੀ ਜ਼ਿੰਮੇਵਾਰੀ ਹੈ?
ਬਾਕੀ
ਉਹ ਮਤਲਬ ਜਦ ਉਹਦਾ ਦਿਲ ਕਰਦਾ, ਜੇ ਉਹ ਦੇਖੋ ਨੁਕਸ ਜਿਵੇਂ ਤੁਸੀਂ ਕਹਿੰਦੇ ਵੀ ਕੰਪਨੀ ਦੀ
ਨਹੀਂ, ਕੰਪਨੀ ਦੀ ਗਾਰੰਟੀ ਕਿੰਨੇ ਟਾਈਮ ਦੀ?
ਪੰਜ ਸਾਲ।
ਪੰਜ ਸਾਲ ਦੀ, ਪੰਜ ਸਾਲ ਦੀ
ਪੰਜ ਸਾਲ ਦੀ ਗਾਰੰਟੀ ਐਜ਼ ਵੈਲ ਐਜ਼ ਉਵੇਂ ਚੱਲੂ।
ਜਿਨ੍ਹਾਂ ਨੂੰ ਪੰਜ ਦਿੱਤੀ ਆ ਪੰਜ ਆ, ਜਿਨ੍ਹਾਂ ਨੂੰ ਛੇ ਦਿੱਤੀ ਆ ਛੇ ਵੀ ਖੜੇ ਆ।
ਚੱਲ ਰਹੀ ਹੈ ਜੀ। ਹੋਰ ਦੱਸੋ।
ਇਹ ਨਹੀਂ ਗੁਰਮੇਲ ਸਿੰਘ ਖਾਲਸਾ ਪਿੰਡ ਦੋਦਾ ਅਤੇ ਹੋਰ ਇਹਦੇ ਆਪਣਾ ਨਾਂ- ਇੱਥੋਂ ਤੱਕ ਹੀ ਆ ਮੇਰੇ ਐਮਐਲਏ ਦੇ ਚੜੇ ਹੋਏ ਟਾਇਰ ਨੇ। ਮੌਜੂਦਾ ਐਮਐਲਏ ਸਾਡਾ ਕਾਕਾ ਬਰਾੜ ਜੀ, ਉਹਦੇ ਟਰੈਕਟਰ ਦੇ ਟਾਇਰ ਚੜੇ ਹੋਏ ਆ। ਦੋ ਹਜ਼ਾਰ ਇੱਕੀ ਚ ਮੈਂ ਪਾਏ ਸੀ, ਥੋੜੀ ਬਹੁਤੀ ਉਹਨਾਂ ਦੀ ਪ੍ਰੋਬਲਮ ਆਈ, ਉਹ ਸਹੀ ਹੋ ਗਈ, ਅੱਜ ਉਹ ਚੱਲੀ ਜਾਂਦੇ ਆ।
ਗੱਲ ਹੈ ਜੀ ਕਰਤਾਰ, ਕ- ਕਈ ਲੋਕਾਂ ਨੂੰ ਇਸ ਚੀਜ਼ ਦਾ ਲੋਕਾਂ ਨੇ ਭੁਲੇਖਾ ਪਾਤਾ ਵੀ ਇਹ ਕਰਤਾਰ ਕਮੈਨ ਦਾ ਨਾਮ ਯੂਜ਼ ਕਰਦੇ ਜੀ ਕਿੱਦਾਂ। ਇਦਾਂ ਦੀ ਕੋਈ ਗੱਲ ਨਹੀਂ, ਕਰਤਾਰ ਸਾਡੇ ਟਾਇਰ ਦਾ ਮਾਡਲ ਹੈ ਜੀ, ਜਿਹੜਾ ਕਿ ਸਾਡੀ ਕੰਪਨੀ ਦੇ ਨਾਮ ਤੇ ਰਜਿਸਟਰ ਹੈ ਸੀਗਾ।
ਮੈਂ ਇੱਕ ਦਾਅਵਾ ਤੁਹਾਡੇ ਬਲਜਿੰਦਰ ਜੀ ਚੈਨਲ ਦੇ ਸਾਹਮਣੇ ਕਰਨ ਲੱਗਾ, ਜਿਹਨੇ ਮੇਰੇ ਟਾਇਰ ਚਲਾਏ, ਮੈਂ ਜ਼ਿੰਮੇਵਾਰੀ ਚੱਕ ਲਈ ਵੀ ਤੂੰ ਇਹ ਟਾਇਰ ਚਲਾ। ਜੇ ਮੇਰਾ ਟਾਇਰ ਅੱਧ ਘਸਣ ਤੱਕ ਉਹ ਲੀਰੋ ਲੀਰ ਹੁੰਦਾ, ਉਹ ਖੁ- ਖੁੱਦੋਂ ਵਾਂਗੂ ਖਿੱਲਰਦਾ, ਉਹ ਪਾੜਦਾ।
ਜੇ ਉਸ ਤੋਂ ਬਾਅਦ ਜਿ- ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਤੂੰ ਚਲਾ ਯਾਰ, ਅਸੀਂ ਬੈਠੇ, ਜੇ ਪ੍ਰੋਬਲਮ ਵਧੂਗੀ ਤੇ ਤੇਰੇ ਬਦਲ ਦਾਂਗੇ। ਔਰ ਬਾਕੀ ਜੇ ਉਹ ਪ੍ਰੋਬਲਮ ਵੱਧਦੀ ਹੈ, ਸਾਲ, ਡੇਢ ਸਾਲ, ਦੋ ਸਾਲ ਬਾਅਦ ਵੀ ਅਸੀਂ ਬਦਲ ਕੇ ਦੇਵਾਂਗੇ।
ਇੱਕ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਆਪਾਂ ਨੂੰ ਪਤਾ ਬਈ ਆਪਣੇ ਕਿਸਾਨ ਟਾਇਰ ਮੁਕਤਸਰ ਵਾਲਿਆਂ ਦਾ ਜਿਹੜਾ ਕਰਤਾਰ ਟਾਇਰਾਂ ਦਾ ਜਿਹੜਾ ਮਸਲਾ, ਉਹ ਬਈ ਬਹੁਤ ਟਾਈਮ ਤੋਂ ਚੱਲੀ ਜਾਂਦਾ ਸੀਗਾ ਤੇ ਬਹੁਤ ਕਿਸਾਨਾਂ ਨੇ ਟਾਇਰ ਆਪਦੇ ਚੇਂਜ ਕਰਵਾ ਲਏ ਤੇ ਕਈਆਂ ਨੇ ਹਜੇ ਚੇਂਜ ਕਰਵਾਉਣੇ ਆ, ਤੇ ਇੱਥੇ ਡੇਲੀ ਦਸ ਤੋਂ ਪੰਦਰਾਂ ਜੋੜੀਆਂ ਜਿਹੜੀਆਂ ਉਹ ਇੱਥੋਂ ਚੇਂਜ ਹੋ ਰਹੀਆਂ।
ਉਹ ਬਈ ਉਹ ਬੈਠਾ ਉਹਨੂੰ ਕਹਿ ਉਹਨੂੰ।
ਤੇ ਅੱਜ ਕਾਫੀ ਦਿਨਾਂ ਬਾਅਦ, ਪਹਿਲਾਂ ਤਾਂ ਇੱਥੇ ਡੀਲਰਸ਼ਿਪ ਸੀਗੀ ਜਿਨ੍ਹਾਂ ਕੋਲੇ, ਇਹ ਬਾਦਲ ਸਾਹਿਬ, ਇਹਨਾਂ ਨੂੰ ਤੁਸੀਂ ਜਾਣਦੇ ਆ, ਤਾਂ ਇਹਨਾਂ ਕੋਲ ਅੱਜ ਕੰਪਨੀ ਦਾ ਅੱਜ ਬਹੁਤ ਦਿਨਾਂ ਬਾਅਦ ਇੰਨਾ ਰੌਲਾ ਪੈਣ ਦੇ ਬਾਵਜੂਦ ਕੰਪਨੀ ਦਾ ਬੰਦਾ ਅੱਜ ਇੱਥੇ ਆਇਆ, ਤਾਂ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕੋਈ। ਆਜੋ ਬਈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਨੇ ਕੀ ਜ਼ਿੰਮੇਵਾਰੀ ਲਈ ਆ ਤੇ ਕੰਪਨੀ ਦਾ ਇਹਦੇ ਪ੍ਰਤੀ ਕੀ ਆਪਣਾ ਫੈਸਲਾ ਲਿਆ ਗਿਆ ਕੰਪਨੀ ਨੇ। ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਅੱਜ ਆਏ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਬਿਲਕੁਲ ਜੀ।
ਤੇ ਇੱਕ ਦੋ ਤੁਹਾਡੇ ਨਾਲ ਬਾਈ ਜੀ ਸ਼ਿਕਵਾ ਹੈ ਸਾਡਾ ਬਹੁਤ ਜ਼ਿਆਦੇ, ਤਾਂ ਜਿਵੇਂ ਡੀਲਰਸ਼ਿਪ ਨੇ ਤੁਹਾਡੇ ਤੋਂ ਟਾਇਰ ਲਿਆ ਜੀ, ਠੀਕ ਹੈ ਜੀ, ਤਾਂ ਇਹਦੀ ਇੱਥੋਂ ਤੱਕ ਮਤਲਬ ਵੀ ਵਰਲਡ ਵਾਈਡ ਵੀਡੀਓ ਚੱਲ ਗਈਆਂ, ਤੇ ਕੰਪਨੀ ਨੇ ਆ- ਆਪਦਾ ਇੱਥੇ ਆਉਣ ਤੇ ਇੰਨੀ ਦੇਰੀ ਕਾਹਤੋਂ ਕੀਤੀ ਜਾਂ ਉਹਦੇ ਡੀਲਰ ਦੀ ਸੁਣਵਾਈ ਕਾਹਤੋਂ ਨਹੀਂ ਕਰੀ?
ਜੀ ਜੀ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ, ਮੈਂ ਦੱਸਦਾ। ਬਿਲਕੁਲ ਜੀ, ਪਹਿਲਾਂ ਤਾਂ ਜਿਹੜਾ ਮੈਟਰ ਸੀਗਾ ਮੇਰੇ ਨੌਲੇਜ ਦੇ ਵਿੱਚ ਆ ਗਿਆ ਸੀਗਾ ਜੀ ਇਹ, ਤੇ ਉਸ ਤੋਂ ਬਾਅਦ ਜਿਹੜੇ ਮੈਂ ਆਪਣੇ ਕੰਪਨੀ ਦੇ ਓਨਰ ਤੱਕ ਇਹ ਮੈਟਰ ਪਹੁੰਚਾਉਣਾ ਸੀ, ਬਟ ਉਹ ਆਊਟ ਆਫ ਕੰਟਰੀ ਗਏ ਹੋਏ ਸੀਗੇ, ਟੂਰ ਤੇ ਸੀਗੇ।
ਤੇ ਮੈਂ ਆਪਣੇ ਐਂਡ ਤੇ ਉਸ ਉਹਦੇ ਉੱਪਰ ਰਿਐਕਟ ਵੀ ਕੀਤਾ ਸੀਗਾ, ਬਟ ਸਤਵੀਰ ਜੀ ਨੇ ਮੈਨੂੰ ਰੋਕਿਆ ਵੀ ਨਹੀਂ, ਮੇਰਾ ਏਰੀਆ ਵਾ, ਮੈਂ ਇੱਥੇ ਕੰਮ ਕਰਦਾ, ਮੇਰਾ ਕਿਸਾਨ ਭਰਾਵਾਂ ਨਾਲ ਸਾਰਿਆਂ ਨਾਲ ਬਹੁਤ ਪਿਆਰ ਹੈ, ਵੀ ਪਹਿਲਾਂ ਮੈਨੂੰ ਖੁਦ ਨੂੰ ਸਮਝ ਲੈਣ ਤੋਂ ਵੀ ਮੈਟਰ ਕੀ ਹੈ, ਵੀ ਇਹ ਕਿਹਨੇ ਵੀਡੀਓ ਪਾਈ ਹੈ, ਕੀ ਚੱਕਰ ਹੈ, ਉਸ ਤੋਂ ਬਾਅਦ ਤੁਸੀਂ ਕੋਈ ਰਿਐਕਟ ਕਰੋ, ਵੀ ਤੁਸੀਂ ਮਤਲਬ ਹਜੇ ਕੁਛ ਨਾ ਕਰੋ। ਜਿਹਦੇ ਕਰਕੇ ਅਸੀਂ ਸਾਇਲੈਂਟ ਹੋ ਗਏ। ਮੈਂ ਇਹਨਾਂ ਨੂੰ ਕਿਹਾ ਵੀ ਚਲੋ ਜੋ ਹੁੰਦਾ, ਮੈਂ ਉਸ ਤੋਂ ਬਾਅਦ ਵੀਡੀਓ ਦੇਖਣੀ ਆ ਵੀ ਛੱਡਤੀ ਆ, ਤੇ ਕਿਸੇ ਦੇ ਉੱਪਰ ਕਮੈਂਟ ਵੀ ਨਹੀਂ ਕੀਤਾ। ਮੇਰਾ ਇੱਕ ਹੀ ਕਮੈਂਟ ਆ ਬਸ। ਉਸ ਤੋਂ ਬਾਅਦ ਕੋਈ, ਮੇਰੀ ਗੱਲ ਸੁਣੋ, ਉਸ ਤੋਂ ਬਾਅਦ ਕੀ ਸੀਗਾ, ਚਲੋ ਇਹ ਜਦ ਵੀਡੀਓ ਆਣੀ ਸ਼ੁਰੂ ਹੋ ਗਈ, ਮੈਨੂੰ ਬਾਕੀ ਡੀਲਰਾਂ ਨੇ ਵੀ ਕਿਹਾ ਵੀ ਤੁਹਾਡੇ ਉਧਰ ਵੀਡੀਓ ਪੈ ਰਹੀ ਹੈ।
ਨਹੀਂ ਇੱਕ ਹਾਂਜੀ,
ਫਿਰ ਜਦ ਮੈਂ ਵੀਡੀਓ ਨੂੰ ਦੇਖਿਆ ਸਾਰਿਆਂ ਨੂੰ ਵੀ ਇਦਾਂ ਜ਼ਿਆਦਾ ਮਾਹੌਲ ਭਖ ਰਿਹਾ, ਤੇ ਕੰਪਨੀ ਦੇ ਓਨਰ ਤੱਕ ਮੈਂ ਗੱਲ ਪਹੁੰਚਾਈ ਹੈ। ਪੰਜਾਬ ਤੋਂ ਬਾਅਦ ਫਿਰ ਇਹਨਾਂ ਨਾਲ ਅਸੀਂ ਰਾਬਤਾ ਵੀ ਕੀਤਾ ਤੇ ਸਾਡੇ ਕੋਲ ਆ ਕੇ ਗਏ, ਜਥੇਬੰਦੀਆਂ ਦੇ ਬੰਦੇ ਪਤਵੰਤੇ ਸੱਜਣ ਸਾਡੇ ਕੋਲ ਆ ਕੇ ਗਏ ਸੀ ਫੈਕਟਰੀ ਤੇ, ਉੱਥੇ ਬਹਿ ਕੇ ਸਾਡੇ ਨਾਲ ਗੱਲਬਾਤ ਹੋਈ ਹੈ, ਉਹ ਦੇਖ ਕੇ ਵੀ ਗਏ ਆ, ਜਿਹਦੀ ਅਸੀਂ ਇਹਨਾਂ ਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਹੈ ਵੀ ਕੋਈ ਅਸੀਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਸਾਡੇ ਨਾਲ ਕੋਈ ਇਹ ਤਾਂ ਹੈ ਨਹੀਂ ਵੀ ਹੁਣ ਮਾਘੀ ਦੇ ਮੇਲੇ ਤੇ ਸ਼ੁਰੂ ਹੋਏ ਆਪਾਂ ਆਪਾਂ ਇਹਨਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਜੁੜੇ ਹੋਏ ਆ। ਦੋ ਹਜ਼ਾਰ ਸੋਲਾਂ 'ਚ ਕੰਪਨੀ ਵੀ ਲੱਗੀ ਹੈ ਪੰਜਾਬ 'ਚ, ਔਰ ਦੋ ਹਜ਼ਾਰ ਸੋਲਾਂ ਤੋਂ ਸਾਡਾ ਟਾਇਰ ਵੇਚ ਰਿਹਾ, ਤੇ ਅੱਜ ਤੱਕ ਕਦੇ ਕੋਈ ਕੋਈ ਇਦਾਂ ਦੀ ਪ੍ਰੋਬਲਮ ਹੀ ਨਹੀਂ ਆਈ ਜੀ।
ਇਹ ਜਿਹੜਾ ਕਰਤਾਰ ਟਾਇਰ ਬਾਈ ਜੀ ਤੁਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਰਹੇ?
ਹਾਂਜੀ ਹਾਂਜੀ। ਪਹਿਲਾਂ
ਹਾਂ, ਤੇ ਫਿਰ ਇਹ ਤੋਂ ਪਹਿਲਾਂ ਕੋਈ ਪ੍ਰੋਬਲਮ ਨਹੀਂ, ਤੇ ਇਸ ਵਾਰ ਜਿਹੜੀ ਮਤਲਬ ਪ੍ਰੋਬਲਮ ਆਈ ਆ, ਇਹਦਾ ਕਾਰਨ ਕੀ ਹੈ?
ਕਾਰਨ ਬਿਲਕੁਲ ਇਹੀ ਮੈਂ ਦੱਸਦਾ। ਪਹਿਲੀ ਗੱਲ ਤਾਂ ਮੈਂ ਬਹੁਤ ਦਿਲ ਦੀ ਗਹਿਰਾਈਆਂ ਤੋਂ ਆਪਣੇ ਕਿਸਾਨ ਭਰਾਵਾਂ ਨੂੰ ਮਤਲਬ ਇਸ ਚੀਜ਼ ਦਾ ਧੰਨਵਾਦ ਦਿੰਦਾ ਕਿ ਉਹਨਾਂ ਨੇ ਸਾਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਸਾਨੂੰ ਸਮਝ ਤੋਂ ਵੀ ਬਾਹਰ ਸੀ। ਅਸੀਂ ਜਸਟ ਇੱਕ ਮਾਘੀ ਦੇ ਮੇਲੇ 'ਚ ਆਪਣੀ ਐਡ ਵਾਸਤੇ ਸੇਲ ਪ੍ਰਮੋਸ਼ਨ ਲਈ ਕੰਪਨੀ ਨੇ ਸਟਾਲ ਲਾਇਆ ਸੀ, ਜਿਹਦੇ ਵਿੱਚ ਕੰਪਨੀ ਨੇ ਕਿਸਾਨ ਭਰਾਵਾਂ ਦੇ ਫਾਇਦੇ ਦੇ ਲਈ ਸਕੀਮ ਕੱਢੀ ਸੀ ਵੀ ਪਿਛਲੇ ਟਾਇਰਾਂ ਦੇ ਨਾਲ ਅਗਲੇ ਟਾਇਰ ਫ੍ਰੀ, ਵੀ ਜਿਹਦੇ ਨਾਲ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਜੇ। ਲੇਕਿਨ ਉਹਦੇ ਵਿੱਚ ਕੀ ਹੁੰਦਾ ਵੀ ਸਾਨੂੰ ਇੰਨੀ ਕੀ ਜ਼ਿਆਦਾ ਡਿਮਾਂਡ ਨਿਕਲ ਆਈ ਪੰਜਾਬ ਦੇ ਵਿੱਚੋਂ ਵੀ ਅਸੀਂ ਕੰਪਨੀ ਉਸ ਚੀਜ਼ ਲਈ ਪ੍ਰਿਪੇਅਰ ਨਹੀਂ ਸੀਗੀ। ਜਿਹਦੇ ਵਿੱਚ ਕੀ ਹੁੰਦਾ, ਦੇਖੋ ਨਾਈਟ ਸ਼ਿਫਟ ਹੁੰਦੀ ਹੈ, ਇਨਸਾਨ ਬਣਦਾ ਹੈ ਨਾ, ਲੇਬਰ ਹੁੰਦੀ ਹੈ, ਹਰ ਇੱਕ ਕੰਪਨੀ ਦੇ ਵਿੱਚ ਡਿਮਾਂਡ ਜ਼ਿਆਦਾ ਆ ਜਾਂਦੀ ਹੈ ਤੇ ਉਹਦੇ ਨਾਲ ਪ੍ਰੋਡਕਸ਼ਨ ਦੇ ਵਿੱਚ ਥੋੜਾ ਬਹੁਤ ਫਰਕ ਪੈ ਗਿਆ। ਨਾਈਟ ਸ਼ਿਫਟ ਦੇ ਵਿੱਚ ਕੁਝ ਟਾਇਰ ਐਸੇ ਬਣ ਗਏ ਜਿਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਪਰ ਅਸੀਂ ਫਿਰ ਵੀ ਉਸ ਚੀਜ਼ ਨੂੰ ਕਿਹਾ ਵੀ ਉਹ ਜਿਹੜੀ ਪ੍ਰੋਬਲਮ ਹੈ, ਜੇ ਸਾਡਾ ਕਿਸਾਨ ਉਸ ਚੀਜ਼ ਨੂੰ ਚਲਾਉਂਦਾ ਤੇ ਜਦ ਮਰਜ਼ੀ ਉਹਦਾ ਦਿਲ ਕਰਦਾ ਆ ਕੇ ਟਾਇਰ ਬਦਲਾ ਕੇ ਲੈ ਜੇ, ਜਿਹੜੀ ਸਾਡੀ ਕੰਡੀਸ਼ਨ ਹੈ ਵੀ ਉਸ ਚੀਜ਼ ਦੇ ਵਿੱਚ ਟਾਇਰ ਆ ਕੇ ਬਦਲ, ਕੋਈ ਉਹਨੂੰ ਦੂਜਾ ਗੇੜਾ ਨਹੀਂ ਲੱਗੂਗਾ, ਟਾਇਰ ਉਹਦਾ ਬਦਲ ਬਦਲਿਆ ਜਾਊਗਾ। ਲੇਕਿਨ ਹੋਇਆ ਕੀ ਵੀ ਉਸ ਚੀਜ਼ ਦੇ ਵਿੱਚ ਚਲੋ ਕਿਸੇ ਭਰਾ ਨੇ ਸਾਡੇ ਨੇ ਵੀਡੀਓ ਪਾਤੀ ਸਾਡੇ ਅਗੇਂਸਟ ਵੀ, ਉਹ ਟਾਇਰ ਬਦਲ ਵੀ ਦਿੱਤੇ ਸੀ ਸ਼ੰਟੀ ਜੀ ਨੇ।
ਗੱਲ ਬਾਦਲ ਸਾਹਿਬ, ਤੁਹਾਡਾ ਲੋਕਾਂ ਨੂੰ ਕੀ ਬੇਨਤੀ ਹੈ ਤੁਹਾਡੀ ਵੀ ਤੁਸੀਂ ਜਿਹੜਾ ਅੱਜ ਦਾ ਇਹ ਕੰਪਨੀ ਦੇ ਬੰਦੇ ਆਏ ਆ, ਇਹਨਾਂ ਨੂੰ ਤੁਹਾਨੂੰ ਕੋਈ ਕੀ ਗਾਰੰਟੀ ਦਿੱਤੀ ਆ ਜਾਂ ਟਾਇਰਾਂ ਪ੍ਰਤੀ?
ਹਾਂਜੀ,
ਕਿਉਂਕਿ ਟਾਇਰ ਤੁਸੀਂ ਮਤਲਬ ਕੰਪਨੀ ਨਾਲ ਤੁਹਾਡੀ ਡੀਲਿੰਗ ਹੈਗੀ ਆ, ਲੋਕਾਂ ਦੀ ਕੰਪਨੀ ਨਾਲ ਡੀਲਿੰਗ ਹੈ ਨਹੀਂ। ਡੇਲੀ ਇੱਥੇ ਟਾਇਰ ਚੇਂਜ ਹੋ ਰਹੇ ਆ, ਤੁਹਾਡੀ ਲੋਕਾਂ ਨੂੰ ਕੀ ਬੇਨਤੀ ਹੈ?
ਮੇਰੀ ਬੇਨਤੀ ਹੈ, ਜਿਵੇਂ ਕਿ ਗੁਰਪ੍ਰੀਤ ਸਿੱਧੂ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਸੋਲਾਂ ਤੋਂ ਮੈਂ ਇਹਨਾਂ ਨਾਲ ਵਰਤਦਾ, ਇਹ ਬਿਲਕੁਲ ਸੱਚ ਹੈ। ਦੋ ਹਜ਼ਾਰ ਸੋਲਾਂ ਤੋਂ ਹੀ ਮੈਂ ਇਹਨਾਂ ਨਾਲ ਵਰਤ ਰਿਹਾ। ਬਾਕੀ ਰਹੀ ਗੱਲ ਬਈ, ਜੇ ਕਿਸੇ ਦੇ ਮਾੜੀ ਮੋਟੀ ਤਰੇੜ ਆਈ ਹੈ ਜਾਂ ਮਾੜੀ ਮੋਟੀ ਗੁੱਡੀ ਭੁਰੀ ਹੈ, ਕੰਪਨੀ ਜ਼ਿੰਮੇਵਾਰੀ ਲੈਂਦੀ ਹੈ, ਨਾਲ ਮੈਂ ਜ਼ਿੰਮੇਵਾਰੀ ਲੈਂਦਾ।
ਬਾਈ ਜੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਬਿਲਕੁਲ ਜ਼ਿੰਮੇਵਾਰੀ ਲੈਣੇ ਵੀਰੇ।
ਕਿੰਨੇ ਟਾਈਮ ਦੀ ਜ਼ਿੰਮੇਵਾਰੀ ਹੈਗੀ?
ਬਾਕੀ
ਉਹ ਮਤਲਬ ਜਦ ਉਹਦਾ ਦਿਲ ਕਰਦਾ, ਜੇ ਉਹ ਦੇਖੋ ਨੁਕਸ ਜਿਵੇਂ ਤੁਸੀਂ ਕਹਿੰਦੇ ਵੀ ਕੰਪਨੀ
ਨਹੀਂ, ਕੰਪਨੀ ਦੀ ਗਾਰੰਟੀ ਕਿੰਨੇ ਟਾਈਮ ਦੀ?
ਪੰਜ ਸਾਲ
ਦੀ ਪੰਜ ਸਾਲ ਦੀ, ਪੰਜ ਸਾਲ ਦੀ
ਪੰਜ ਸਾਲ ਦੀ ਗਾਰੰਟੀ ਐਜ਼ ਵੈਲ ਐਜ਼ ਉਵੇਂ ਚੱਲੂ।
ਜਿਨ੍ਹਾਂ ਨੂੰ ਪੰਜ ਦਿੱਤੀ ਆ ਪੰਜ ਆ, ਜਿਨ੍ਹਾਂ ਨੂੰ ਛੇ ਦਿੱਤੀ ਆ ਛੇ ਵੀ ਖੜੇ ਆ।
ਚੱਲ ਰਹੀ ਹੈ ਜੀ। ਹੋਰ ਦੱਸੋ।
ਇਹ ਨਹੀਂ ਗੱਲ ਵੀ ਆਪਾਂ ਮਤਲਬ ਕਈ ਕਈ ਬੰਦੇ ਕਹਿੰਦੇ ਲਸਣ ਦਾ ਛੇ ਕਈ ਜੀ, ਹੁਣ ਪੰਜ ਤੇ ਹੋ ਗਈ।
ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਦਿੱਤੀ ਹੈ ਮਾੜਾ ਜਿਹਾ?
ਟਾਇਰ ਦੀ ਗਾਰੰਟੀ ਦਿੱਤੀ ਆ ਅਸੀਂ, ਫਾਲੇ ਦੀ ਵੀ, ਟਾਇਰ ਫੁੱਲਣ ਦੀ ਵੀ ਤੇ ਕਿਨਾਰੀ ਛੱਡਣ ਦੀ ਵੀ। ਆ ਜਿਹੜੀਆਂ ਮਾੜੀਆਂ ਮੋਟੀਆਂ ਪਖਾ ਹੈਗੀਆਂ, ਐਕਚੁਅਲੀ ਇਹ ਪਖਾ ਨਹੀਂ ਹੈ, ਸਾਡੇ ਟਾਇਰ ਦੀ ਗੁੱਡੀ ਸਾਰੀਆਂ ਕੰਪਨੀਆਂ ਨਾਲੋਂ ਗੁੱਡੀ ਵੱਧ ਹੈ। ਉਹ ਸਾਰੀਆਂ ਕੰਪਨੀਆਂ ਨਾਲੋਂ ਗੁੱਡੀ ਵੱਧ ਹੋਣ ਕਰਕੇ ਉਹਦਾ ਦਬਾਅ ਹੈਗਾ, ਉਹ ਜਦੋਂ ਟਾਇਰ ਚੱਲੂਗਾ ਉਹ ਦਬਾਅ ਘਟ ਜੂਗਾ। ਇਸ ਗੱਲ ਦੇ ਮੇਰੇ ਕੋਲੇ ਦਸ ਗਵਾਹ ਹੈਗੇ। ਨੀਲਾ ਮੈਂਬਰ ਪਿੰਡ ਭੰਗਚੜੀ, ਉਹਦਾ ਨੰਬਰ ਵੀ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਵੀਡੀਓ ਤੇ ਪਾ ਦਿਓ, ਬੰਦਾ ਫੋਨ ਕਰਕੇ ਪੁੱਛ ਸਕਦਾ ਹੈ। ਗੁਰਮੇਲ ਸਿੰਘ ਖਾਲਸਾ ਪਿੰਡ ਦੋਦਾ ਅਤੇ ਹੋਰ ਇਹਦੇ ਆਪਣਾ ਨਾਂ- ਇੱਥੋਂ ਤੱਕ ਹੀ ਹੈ ਮੇਰੇ ਐਮਐਲਏ ਦੇ ਚੜੇ ਹੋਏ ਟਾਇਰ ਨੇ। ਮੌਜੂਦਾ ਐਮਐਲਏ ਸਾਡਾ ਕਾਕਾ ਬਰਾੜ ਜੀ, ਉਹਦੇ ਟਰੈਕਟਰ ਦੇ ਟਾਇਰ ਚੜੇ ਹੋਏ ਆ, ਦੋ ਹਜ਼ਾਰ ਇੱਕੀ ਚ ਮੈਂ ਪਾਏ ਸੀ, ਥੋੜੀ ਬਹੁਤੀ ਉਹਨਾਂ ਦੀ ਪ੍ਰੋਬਲਮ ਆਈ, ਉਹ ਸਹੀ ਹੋ ਗਈ, ਅੱਜ ਉਹ ਚੱਲੀ ਜਾਂਦੇ ਆ। ਤੇ ਕਹਿੰਦੇ ਆ ਜਵਾਹਰ ਵਾਲਾ ਪਿੰਡ ਐਮਐਲਏ ਸਾਹਿਬ ਦਾ, ਮੈਂ ਉਹਦੇ ਘਰੇ ਜਾ ਕੇ ਟਾਇਰ ਵਿਖਾ ਸਕਦਾ। ਐ
ਹੋਰ ਹੋਰ ਕੰਪਨੀ ਮਤਲਬ ਜਿਵੇਂ ਇਹਨਾਂ ਦੇ ਨਾਲ ਜਿਵੇਂ ਹੁਣ ਜੋ ਗੱਲਾਂ ਬਾਤਾਂ ਇਹ ਕਰ ਰਹੇ ਆ, ਕੰਪਨੀ ਇਹਨਾਂ ਗੱਲਾਂ ਤੇ ਖਰੀ ਉਤਰੂਗੀ?
ਬਿਲਕੁਲ ਕੰਪਨੀ ਖੜੀ ਹੈ ਜੀ। ਕੰਪਨੀ ਨੇ ਇਹਨਾਂ ਨੂੰ ਕੋਈ ਕਲੇਮ ਵੱਲੋਂ ਕੋਈ ਨਾ ਨਹੀਂ ਹੈਗੀ। ਜੋ ਜੈਨੂਇਨ ਕਲੇਮ ਇਹ ਲਾ ਰਹੇ ਆ, ਕਲੇਮ ਕੰਪਨੀ ਕਰਕੇ ਦਊਗੀ ਜੀ, ਕੋਈ ਐਸੇ।
ਤੁਹਾਨੂੰ ਇਸ ਗੱਲ ਦਾ ਕੋਈ ਸ਼ਿਕਵਾ, ਗਿਲਾ ਸ਼ਿਕਵਾ ਲੱਗਦਾ ਵੀ ਕੰਪਨੀ ਆਉਣ ਦੇ ਵਿੱਚ ਲੇਟ ਹੋ ਗਈ?
ਬਿਲਕੁਲ, ਥੋੜਾ ਜਿਹਾ ਕੰਪਨੀ ਨੂੰ ਪਹਿਲਾਂ ਆਉਣਾ ਚਾਹੀਦਾ ਸੀ, ਕਿਉਂਕਿ ਸਾਨੂੰ ਸਾਡੇ ਲਈ ਦੇਖੋ ਫਸਟ ਚਾਂਸ ਹੈ, ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਇੰਨਾ ਕੰਮ ਵੱਧ ਜਾਣਾ ਹੈ।
ਇਹ ਜਿਹੜੀ ਇਹ ਜਿਹੜੀ ਪ੍ਰੋਬਲਮ ਆਈ ਆ, ਇਹ ਇਕੱਲੇ ਕਿਸਾਨ ਡੀਲਰਸ਼ਿਪ ਤੇ ਆਈ ਆ ਜਾਂ ਕਿਸੇ ਹੋਰ ਡੀਲਰਸ਼ਿਪ ਤੇ ਵੀ ਆਈ ਆ?
ਨਹੀਂ, ਦੇਖੋ ਐਕਚੁਅਲ ਵੀਡੀਓ ਚੁੱਪ ਪਈ ਹੈ ਤੇ ਨੈਚੁਰਲੀ ਹੈ ਵੀ ਇਧਰੋਂ ਜ਼ਿਆਦਾ ਮਤਲਬ ਮਾਹੌਲ ਬਣ ਗਿਆ। ਬਾਕੀ ਹੋਰ ਕਿਤੋਂ ਕੋਈ ਪ੍ਰੋਬਲਮ ਨਹੀਂ, ਸਾਰੇ ਸਾਡੇ ਆ ਮੋਗੇ ਵਾਲੇ ਬੈਠੇ ਆ, ਮਤਲਬ ਕਿ ਕਿਤੋਂ ਕੋਈ ਪ੍ਰੋਬਲਮ ਨਹੀਂ। ਸਿਰਫ ਉਹ ਕਹਿੰਦੇ ਵੀ ਸਾਡੇ ਕੋਲੇ ਜਿਹੜੇ ਬੰਦੇ ਆ ਰਹੇ ਉਹੀ ਕਹਿ ਰਹੇ ਆ ਵੀ ਮੁਕਤਸਰ ਵਾਲਿਆਂ ਦੀ ਵੀਡੀਓ ਦੇਖੀ ਸੀ ਵੀ ਯਾਰ ਉਹ ਬਦਲ ਰਹੇ, ਉੱਥੇ ਪ੍ਰੋਬਲਮ ਆ ਗਈ, ਸਾਡੇ ਵੀ ਆ ਜਾਊਗੀ, ਆਈ ਨਹੀਂ, ਸਾਡੇ ਆ ਜਾਊਗੀ। ਇਸ ਕਰਕੇ
ਨਹੀਂ, ਇੱਥੇ ਤਾਂ ਇਹ ਗੱਲ ਮੰਨਣੀ ਪਊਗੀ, ਇੱਥੇ ਪ੍ਰੋਬਲਮ ਤਾਂ ਆਈ ਜਾਣਾ। ਪ੍ਰੋਬਲਮ ਤਾਂ ਲੋਕਾਂ ਨੇ ਜਿਹੜੇ ਟਾਇਰ ਬਦਲੇ ਆ, ਪ੍ਰੋਬਲਮ ਤਾਂ ਆਈ ਜਾਣੀ।
ਹਾਂਜੀ, ਉਹ ਜ਼ਿਆਦਾ ਨਹੀਂ ਮੇਰੀ ਆ, ਪੁੱਛੋ ਇਹਨਾਂ ਨੂੰ।
ਮੈਂ ਬਲਜਿੰਦਰ ਜੀ ਇੱਕ ਗੱਲ ਦੱਸਦਿਆਂ, ਜਿਹੜੇ ਮੇਰੇ ਟਾਇਰ ਦੇ ਲੋਕ ਲਾਹ ਕੇ ਗਏ ਆ, ਡਰ ਦੇ ਵਿੱਚ ਲਾਹ ਗਏ ਆ, ਉਹ ਭਰਾ ਤੂੰ ਜੁੜੀ ਮੇਰੇ ਤੋਂ ਲੈ ਕੇ ਪਾ, ਦੋ ਸਾਲ ਤੂੰ ਮੁਫਤ ਚਲਾ। ਜੇ ਉਹ ਕ- ਜਿਹੜੀ ਕੰਪਲੇਂਟ ਤੇ ਡਰ ਮਾਰੇ ਉਹ ਲਾਹ ਕੇ ਗਏ ਆ, ਜੇ ਉਹ ਸਹੀ ਨਾ ਹੋ ਜੇ ਫਿਰ ਮੰਨੇ। ਇਹੀ ਕੰਪਲੇਂਟ ਮੈਂ ਦੱਸੀ ਨਾ, ਨੀਲੇ ਨੂੰ ਆਈ ਸੀ, ਦੋ ਹਜ਼ਾਰ ਵੀਹ ਚ ਆਈ ਸੀ। ਨੀਲਾ ਪਿੰਡ ਭੰਗਚੜੀ ਮੌਜੂਦਾ ਮੈਂਬਰ ਹੈ, ਉਹਨੂੰ ਮੈਂ ਕਿਹਾ ਤੂੰ ਟਾਇਰ ਚਲਾ, ਉਹੀ ਗੱਲ ਉਹਨੇ ਟਾਇਰ ਚਲਾਏ, ਉਹ ਪ੍ਰੋਬਲਮ ਠੀਕ ਹੋ ਗਈ। ਜੇ ਤੁਸੀਂ ਕਹਿੰਦੇ ਆ ਮੈਂ ਹੁਣੇ ਨੀਲੇ ਨੂੰ ਫੋਨ ਤੇ ਲੈ ਸਕਦਾ, ਉਹ ਸਹੁੰ ਚੱਕ ਕੇ ਕਹੂਗਾ ਬੰਦਾ ਵੀ ਆਈ ਸੀ ਪ੍ਰੋਬਲਮ ਸਹੀ ਹੋ ਗਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਨਹੀਂ ਨਹੀਂ ਉਹ
ਉਹ ਘਬਰਾਓ ਨਾ ਯਾਰ, ਜੇ ਅਸੀਂ ਜ਼ਿੰਮੇਵਾਰੀ ਚੱਕਦੇ ਪਏ ਆ ਨਾ।
ਤੁਸੀਂ ਕਹਿ ਰਹੇ ਹੋ ਗੱਲ।
ਤੇ ਦੂਜੀ ਗੱਲ, ਸਿੱਧੂ ਜੀ ਨੇ ਗੱਲ ਤਾਂ ਹਾਸੇ ਵਾਲੀ, ਬੇਸ਼ੱਕ ਇਹਨੇ ਅਪੀਲ ਕਰਤੀ ਹੈ, ਕਰਤਾ ਆਪਣਾ ਇੱਕ ਲੀਡਰ ਵੀ ਰਿਹਾ ਵੀ ਆਪਣਾ ਪੰਜਾਬ ਹੈ, ਆਪਣੀ ਪਾਰਟੀ ਹੈ, ਆਪਣਾ ਦੇਸ਼ ਹੈ, ਆਪਣੀ ਪਾਰਟੀ ਖੜੀ ਕਰ।
ਕੰਪਨੀ
ਉਵੇਂ ਸਿੱਧੂ ਸਾਹਿਬ ਦੀ ਗੱਲ ਸਹੀ ਹੈ, ਇਹ ਮੋਟਲ ਕੰਪਨੀ ਵਾਕਈ ਆਪਣੇ ਪੰਜਾਬ ਦੀ ਕੰਪਨੀ ਹੈ, ਆਪਣੇ ਨਾਲ ਖੜੀ ਹੈ, ਇਹ ਕਿਸਾਨਾਂ ਦਾ ਭਲਾ ਚਾਹੁੰਦੀ ਹੈ। ਕੋਈ ਚੱਕਰ ਨਹੀਂ, ਜੇ ਕਿਸੇ ਦੇ ਬਾਹਲੇ ਖਰਾਬ ਹੋ ਗਏ ਆ ਤਾਂ ਇਹ ਘਬਰਾਹਟ ਚ ਨਾ ਆਓ। ਜੇ ਪੰਜ ਸਾਲ ਜਾਂ ਛੇ ਸਾਲ ਦੀ ਜ਼ਿੰਮੇਵਾਰੀ ਲਈ, ਅਸੀਂ ਖੜੇ ਆ ਤੁਹਾਡੇ ਨਾਲ।
ਕੰਪਨੀ ਗਾਰੰਟੀ ਪੰਜ ਸਾਲ ਤੱਕ ਹੈ।
ਬਿਲਕੁਲ, ਕੰਪਨੀ ਜੋ ਗਰੰਟੀਆਂ ਦਿੱਤੀਆਂ ਕੰਪਨੀ ਖੜੀ ਹੈ ਯਾਰ, ਉਹ ਵੀਡੀਓ ਪਏ ਹੈ
ਆ ਬਦਲਾਂਗੇ ਉਸ ਹਿਸਾਬ ਨਾਲ ਜਿਵੇਂ ਦੂਜੀਆਂ ਕੰਪਨੀਆਂ ਬਦਲਦੀਆਂ, ਜਿਵੇਂ ਐਮਰ ਬਦਲਦੀ ਹੈ, ਜਿਵੇਂ ਪੋਲੋ ਬਦਲਦੀ ਹੈ, ਜਿਵੇਂ ਸੀਐਟ ਬਦਲਦੀ ਹੈ।
ਜੋ ਮਤਲਬ ਕਲੇਮ ਦੀ ਕੰਡੀਸ਼ਨ ਹੁੰਦੀ ਹੈ, ਮਤਲਬ ਜੋ ਕਲੇਮ ਦੀ ਕੰਡੀਸ਼ਨ ਪਾਲਿਸੀ।
ਜੋ ਪਾਲਿਸੀਆਂ ਦੇ ਕੰਡੀਸ਼ਨ ਆ, ਇਹ ਨਹੀਂ ਵੀ ਸਾਡੀ ਵੱਖਰੀ ਪਾਲਿਸੀ ਹੈ ਤੇ ਹੋਰ ਦੀ ਵੱਖਰੀ ਆ, ਬਦਲਾਂਗੇ ਉਵੇਂ ਜਿਵੇਂ ਅਗਲੇ ਬੰਦੇ।
ਕਿਉਂ ਜੀ ਅੰਗਰੇਜ਼ ਜੀ, ਵੀਹ ਸਾਲ ਹੋ ਗਏ ਵਰਤਿਆਂ, ਤੁਹਾਡੇ ਐਮਆਰਐਫ ਕੰਪਲੇਂਟ ਆਈ ਕਿ ਨਹੀਂ ਆਈ? ਆਈ ਸੀ ਨਾ। ਐਮਆਰਐਫ ਟਾਇਰ ਦੇ ਪੈਂਚਰ ਹੁੰਦਾ ਸੀ ਕਿਨਾਰੀ ਤੋਂ, ਐਮਆਰਐਫ ਦਾ ਟਾਇਰ ਸੀ ਉਹ, ਤੇ ਆਪਾਂ ਕਲੇਮ ਕਰਾ ਕੇ ਨਹੀਂ ਦਿੱਤਾ। ਇੱਕ ਵਾਰੀ ਕੰਪਨੀ ਨੇ ਜਵਾਬ ਦਿੱਤਾ, ਮੈਂ ਕੰਪਨੀ ਦੇ ਪ੍ਰੈਸ਼ਰ ਬਣਾਇਆ, ਕੰਪਨੀ ਨੇ ਟਾਇਰ ਬਦਲ ਕੇ ਦਿੱਤਾ, ਐਮਆਰਐਫ ਚ ਕੰਪਲੇਂਟ ਆ ਗਈ। ਤੇ ਯਾਰ ਕਿਸੇ ਕੰਪਨੀ 'ਚ ਵੀ ਆ ਸਕਦੀ, ਐਡੀ ਵੱਡੀ ਗੱਲ ਖਾਸ ਨਹੀਂ। ਕਮਲੇ ਕਲੇਮ ਹਰ ਕੰਪਨੀ ਦਾ ਹੁੰਦਾ, ਜ਼ਰੂਰੀ ਨਹੀਂ ਵੀ ਇਹਦਾ ਸਾਰਾ।
ਹੁਣ ਜਿਹੜਾ ਕੰਪ- ਜਿਹੜਾ ਕੰਪਨੀ ਮੈਨੂੰ ਸੁਨੇਹਾ ਜੀ ਉਹ ਦੇ ਦਿਓ ਇਹਨਾਂ ਨੂੰ, ਆਪਣੇ ਦਰਸ਼ਕ ਵੀਰਾਂ ਨੂੰ, ਸਾਰਿਆਂ ਨੂੰ, ਕਿਸਾਨ ਭਰਾਵਾਂ ਨੂੰ।
ਬਸ ਕੰਪਨੀ ਵੱਲੋਂ ਭਾਜੀ ਇਹੀ ਸੁਨੇਹਾ ਵੀ ਕੋਈ ਘਬਰਾਹਟ ਦੇ ਵਿੱਚ ਆਉਣ ਦੀ ਲੋੜ ਨਹੀਂ, ਵੀ ਜਿਹੜੀ ਕੰਪਨੀ ਨੇ ਗਾਰੰਟੀ ਦਿੱਤੀ ਹੈ ਉਹ ਅੱਜ ਵੀ ਗਾਰੰਟੀ ਚੱਲ ਰਹੀ ਹੈ। ਜਿਹੜੇ ਭਰਾਵਾਂ ਦੇ ਟਾਇਰ ਬਾਕੀ ਜੈਨੂਇਨ ਕਲੇਮ ਹੈਗਾ ਵਾ, ਠੀਕ ਹੈ, ਜੋ ਕਲੇਮ ਹੈਗਾ ਉਹ ਇੱਕ ਮਿੰਟ ਤੋਂ ਪਹਿਲਾਂ ਤੁਹਾਡੇ ਟਾਇਰ ਬਦਲੇ ਜਾਣਗੇ। ਪਰ ਜਿਹੜਿਆਂ ਦੇ ਵਿੱਚ ਕੋਈ ਪ੍ਰੋਬਲਮ ਹੀ ਨਹੀਂ, ਅਗਲਾ ਜਿਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਅਗਲਾ ਕਹਿ ਦਿੰਦਾ ਵੀ ਭਾਜੀ ਇਹ ਤਾਂ ਟੱਪਦੇ ਆ ਜੀ, ਠੀਕ ਹੈ ਜੀ, ਪਰ ਉਹ ਸਾਨੂੰ ਪਤਾ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਟਾਇਰ ਦੇ ਵਿੱਚ। ਉਹ ਪਲੀਜ਼ ਨਾ ਆਉਣ ਉਸ ਚੀਜ਼ ਦਾ, ਉਹ ਟਾਇਰ ਚਲਾਓ ਆਪਣਾ ਪੂਰਾ ਟਾਇਰ ਤੁਹਾਨੂੰ ਮੁੱਲ ਦੇ ਕੇ ਜਾਣਗੇ। ਜੇ ਉਸ ਤੋਂ ਬਾਅਦ ਜਿ- ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਤੂੰ ਚਲਾ ਯਾਰ, ਅਸੀਂ ਬੈਠੇ, ਜੇ ਪ੍ਰੋਬਲਮ ਵਧੂਗੀ ਤੇ ਤੇਰੇ ਬਦਲ ਦਾਂਗੇ। ਔਰ ਬਾਕੀ ਜੇ ਉਹ ਪ੍ਰੋਬਲਮ ਵੱਧਦੀ ਹੈ, ਸਾਲ, ਡੇਢ ਸਾਲ, ਦੋ ਸਾਲ ਬਾਅਦ ਵੀ ਅਸੀਂ ਬਦਲ ਕੇ ਦੇਵਾਂਗੇ, ਕੋਈ ਐਸੀ ਗੱਲ।
ਇੱਕ ਗੱਲ ਹੋਰ ਯਾਰ, ਮੈਂ ਇੱਕ ਦਾਵਾ ਤੁਹਾਡੇ ਬਲਜਿੰਦਰ ਜੀ ਚੈਨਲ ਦੇ ਸਾਹਮਣੇ ਕਰਨ ਲੱਗਾ। ਜਿਹਨੇ ਮੇਰੇ ਟਾਇਰ ਚਲਾਏ, ਮੈਂ ਜ਼ਿੰਮੇਵਾਰੀ ਚੱਕ ਲਈ ਵੀ ਤੂੰ ਇਹ ਟਾਇਰ ਚਲਾ। ਜੇ ਮੇਰਾ ਟਾਇਰ ਅੱਧ ਘਸਣ ਤੱਕ ਉਹ ਲੀਰੋ ਲੀਰ ਹੁੰਦਾ, ਉਹ ਖੁ- ਖੁੱਦੋਂ ਵਾਂਗੂ ਖਿੱਲਰਦਾ, ਉਹ ਪਾੜਦਾ, ਮੈਂ ਉਹ ਬੰਦੇ ਦੇ ਅੱਧੇ ਪੈਸੇ ਕੱਢ ਦੂੰ। ਖਰਾਬ ਆ ਮੇਰਾ ਹੋਇਆ, ਉਹਦਾ ਨਹੀਂ ਹੋਇਆ। ਉਹਨੇ ਅੱਧਾ ਵਰਤ ਲਿਆ, ਅੱਧੇ ਪੈਸੇ ਖਰੇ ਹੋ ਗਏ। ਮੈਨੂੰ ਪੂਰਾ ਵਿਸ਼ਵਾਸ ਹੈ ਕੰਪਨੀ ਤੇ। ਠੀਕ ਹੈ ਕਿ ਥੋੜੀ ਬਹੁਤੀ ਪ੍ਰੋਬਲਮ ਆਈ ਹੈ, ਮੈਂ ਮੰਨਦੇ ਹਾਂ ਅਸੀਂ ਇਸ ਗੱਲ ਨੂੰ। ਮੈਂ ਨਹੀਂ ਕਹਿੰਦਾ ਵੀ ਸਾਡੇ ਸਾਰੇ ਸਹੀ ਹੈ, ਕੁਛ ਟਾਇਰਾਂ 'ਚ ਆਈ ਹੈ, ਅਸੀਂ ਮੰਨਦੇ ਹਾਂ ਤੇ ਅਸੀਂ ਫਿਰ ਵੀ ਖੜੇ ਆ। ਜੇ ਮੇਰੇ ਟਾਇਰ ਦੀ ਜਿਹਦੀ ਮੈਂ ਜ਼ਿੰਮੇਵਾਰੀ ਚੱਕਦਾ, ਬੰਦਾ ਚਲਾਵੇ, ਤੇ ਜੇ ਅੱਧ ਘਸਣ ਤੱਕ ਵੀ ਖਰਾਬ ਹੋਇਆ, ਮੈਂ ਬਦਲ ਕੇ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਦੇਖੋ, ਜਿਹੜੀ ਸਾਡੀ ਕੰਪਨੀ ਹੈ, ਕੰਪਨੀ ਸਾਡੀ ਹੈਗੀ ਇਮੋਰਟਲ ਟਾਇਰਸ ਪ੍ਰਾਈਵੇਟ ਲਿਮਟਿਡ। ਸਾਡਾ ਬ੍ਰਾਂਡ ਨੇਮ ਹੈਗਾ ਇਮੋਰਟਲ ਜੀ। ਕਰਤਾਰ ਜਿਹੜਾ ਸਾਡਾ ਮਾਡਲ ਹੈ ਜੀ, ਕਰਤਾਰ। ਕ- ਕਈ ਲੋਕਾਂ ਨੂੰ ਇਸ ਚੀਜ਼ ਦਾ ਲੋਕਾਂ ਨੇ ਭੁਲੇਖਾ ਪਾਤਾ ਵੀ ਇਹ ਕਰਤਾਰ ਕਮੈਨ ਦਾ ਨਾਮ ਯੂਜ਼ ਕਰਦੇ ਜੀ ਕਿੱਦਾਂ। ਇਦਾਂ ਦੀ ਕੋਈ ਗੱਲ ਨਹੀਂ। ਕਰਤਾਰ ਸਾਡੇ ਟਾਇਰ ਦਾ ਮਾਡਲ ਹੈ ਜੀ, ਜਿਹੜਾ ਕਿ ਸਾਡੀ ਕੰਪਨੀ ਦੇ ਨਾਮ ਤੇ ਰਜਿਸਟਰ ਹੈ ਜੀ। ਤੇ ਉਹ ਕਰਤਾਰ ਮਾਡਲ ਸਾਡੇ ਜਿਹੜੇ ਫਾਰਮ ਟਾਇਰ ਦੀ ਰੇਂਜ ਆਉਂਦੀ ਹੈ, ਕਰਤਾਰ ਦੇ ਨਾਮ ਤੇ ਆਉਂਦੀ ਹੈ। ਬ੍ਰਾਂਡ ਸਾਡਾ ਇਮੋਰਟਲ ਹੈ ਭਾਜੀ। ਸੋ ਬੇਨਤੀ ਇਹੀ ਹੈ, ਕੋਈ ਘਬਰਾਓ ਨਾ, ਤੁਹਾਡੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਜੀ। ਵਾਹਿਗੁਰੂ ਜੀ।